ਨੇ ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ।
ਆਪੇ ਹੀ ਖਾਹੋ,
ਮੇਰਿਓ ਵੀਰੋ, ਮੇਰਿਓ ਭਾਈਓ, ਹੁਣ ਵੇਖਿਓ ਵੀ ਖੋਪੜੀ ਕੀਤੀ ਕਿਹਦੇ ਅੱਗੇ ਹੈ। ਗੱਲ ਇਹ ਚੱਲਦੀ ਸੀ ਵੀ ਜਦੋਂ ਤੂੰ ਐ ਅਗਲੇ ਨੇ ਤੇ ਪਾ ਦੇਣੇ ਨੇ ਵਿਚਾਰ। ਇੱਥੇ ਮੈਲ ਵੀ ਵਰਤ ਰਹੀ ਹੈ ਪਿਆਰਿਓ, ਝੂਠ ਵੀ ਵਰਤਦਾ, ਸੱਚ ਵੀ ਵਰਤਦਾ। ਹੁਣ ਪਵਾਇਆ ਕੀ ਹੈ ਦਿਮਾਗ ਵਿੱਚ? ਵੇਖਿਓ, ਇੱਕ ਵਾਰੀ ਸਰੀਰ ਮਿਲਿਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇੱਕੋ ਹੀ ਵਾਰੀ ਹੈ, ਜਿਹੋ ਜਿਹੇ ਵਿਚਾਰ ਬਣੇ ਸੁਣੇਗਾ, ਪੜ੍ਹੇਗਾ, ਸਮਝੇਗਾ, ਉਹੋ ਜਿਹੇ ਹੀ ਬਣ ਜਾਏਗਾ। ਹੁਣ ਮਰਜ਼ੀ ਤੇਰੀ ਹੈ ਵੀ ਇਧਰੋਂ ਪਿਉਂਦ ਹੋਣਾ ਹੈ ਕਿ ਦੂਜੇ ਪਾਸੇ ਲੱਗਣਾ। ਇਹ ਸਾਡੀ ਮਰਜ਼ੀ ਹੈ ਜੀ। ਕਿਸੇ ਦੀ ਧੌਣ ਤੇ ਤਲਵਾਰ ਧਰ ਕੇ ਇਧਰ ਵਾਲੇ ਪਾਸੇ ਜੋੜਿਆ ਨਹੀਂ ਜਾ ਸਕਦਾ। ਨਾ ਹੀ ਕੋਈ ਆਗਿਆ ਇੱਥੇ ਵੀ ਬੰਦਾ ਧੱਕੇ ਨਾਲ ਕਿਸੇ ਨੂੰ ਮਨਾਵੇ ਵੀ ਇੱਧਰ ਨੂੰ ਆ ਜਾ। ਧੱਕੇ ਨਾਲ ਕਿਸੇ ਨੂੰ ਨਹੀਂ ਮਨਾਇਆ ਜਾਂਦਾ। ਅੰਮ੍ਰਿਤ ਛਕਣ ਲਈ ਆ ਜਾਓ, ਦਸ ਸਾਲ ਦੀ ਉਮਰ ਤੋਂ ਵੱਧ ਹੈ ਤਾਂ ਅੰਮ੍ਰਿਤ ਛਕਾਉਂਦੇ ਨੇ ਪੰਜ ਪਿਆਰੇ। ਨਾ ਭਾਈ ਨਾ, ਐਦਾਂ ਨਹੀਂ। ਪਹਿਲਾਂ ਸਮਝ ਆ ਗਈ ਕੁਛ ਮਾੜੀ ਮੋਟੀ, ਫੇਰ ਛਕਾਵਾਂਗੇ, ਫੇਰ ਆ ਜਾ ਇੱਧਰਲੇ ਪਾਸੇ ਜੇ ਲੱਗਣਾ ਹੈ। ਤੇ ਤਾਂ ਕਰਕੇ ਮੇਰੀ ਬੇਨਤੀ ਨੂੰ ਧਿਆਨ ਨਾਲ ਕਿਰਪਾ ਕਰਕੇ ਸਮਝੋ ਇਸ ਗੱਲ ਨੂੰ ਵੀ ਖੋਪੜੀ ਕਿਹਦੇ ਅੱਗੇ ਕਰਦਾ ਹੈ। ਹੁਣ ਗੱਲ ਇੱਥੇ ਨਿਬੜੂ ਆ ਕੇ। ਤੇ ਜਿਹੜੇ ਮਾੜੇ ਲਿਖਦੇ ਆ, ਲੋ ਵੀਰੋ ਭਾਈਓ ਸੁਣਿਓ, ਕਈ ਵਾਰੀ ਆਉਂਦਾ ਉਹ ਫਲਾਣਾ ਉੱਥੇ ਵਾਲਾ ਬਾਹਲੇ ਵਧੀਆ ਗੀਤ ਲਿਖਦਾ ਓਏ ਉੱਥੇ ਵਾਲਾ ਬਹੁਤ ਵਧੀਆ ਲਿਖਦਾ। ਇਹ ਲੁਧਿਆਣੇ ਇਲਾਕੇ 'ਚ ਦੋ ਤਿੰਨ ਵਾਰੀ ਦੀਵਾਨਾਂ 'ਚ ਗੱਲ ਹੋਈ ਹੈ ਪਹਿਲਾਂ, ਪਰ ਅੱਜ ਫੇਰ ਸੁਣੋ। ਆਪਣੇ ਗੁਰੂ ਬਾਬਾ ਜੀ ਆ ਗੁਰੂ ਗ੍ਰੰਥ ਸਾਹਿਬ ਜਦੋਂ ਨਾ ਐਦਾਂ ਐਦਾਂ ਕੈਸਟ ਜੀ ਐਦਾਂ ਕਹਿੰਦੇ ਰਿਲੀਜ਼ ਕਰਨੀ ਆ, ਪਹਿਲਾਂ ਮੱਥਾ ਟੇਕਣ ਆਏ ਆ, ਕਿਤੇ ਉਧਰੋਂ ਰਾਗੀ ਪੜ੍ਹਦੇ ਨਾ ਸ਼ਬਦ, ਉੱਥੇ ਖੜਾ ਹੋਵੇ ਮੱਥਾ ਫੋਟੋ ਖਿਚਾਉਣ ਵਾਲਾ, ਉਹਨੂੰ ਪਤਾ ਲੱਗ ਜੇ ਵੀ ਬਾਬਾ ਸਾਡੇ ਵਾਲਾ ਤੇ ਆਹ ਕਹਿੰਦਾ ਤੇਰੇ ਲਈ। ਮਾੜਾ ਲਿਖਣ ਵਾਲਿਆ ਆ ਸੁਣ ਕੇ ਜਾਈਂ ਜਰਾ, ਸੁਣ ਕੇ ਜਾਈਂ ਜਰਾ, ਮੱਥਾ ਟੇਕ ਕੇ ਨਾ ਮੁੜੀ ਗੱਲਾਂ, ਰਮਾਲਾ ਚੜਾ ਕੇ ਦੇਗ ਕਰਾ ਕੇ ਨਾ ਮੁੜੀ, ਆ ਸੁਣ ਕੇ ਜਾਈਂ ਤੇਰੇ ਵਾਸਤੇ ਗੁਰੂ ਜੀ ਕਹਿੰਦੇ ਕੀ ਹੈ। ਕਲਮ
ਕਲਮ ਜਲੋਂ ਸੜ ਮਸੂਵਾਣੀਐ,
ਵਾਹ ਵਾਹ,
ਕਾਗਦ ਵੀ ਜਲ ਜਾਓ, ਲਿਖਣ ਵਾਲਾ ਜਲ ਬਲੋ, ਜਿਨ ਲਿਖਿਆ ਦੂਜਾ ਭਾਉ।
ਸੜ ਜਾਏ ਉਹ ਲਿਖਣ ਵਾਲਾ ਜਿਹਨੇ ਦੂਜਾ ਭਾਉ ਹੋਰ ਚੀਜ਼ਾਂ ਨਾਲ ਪਿਆਰ ਪਾਤਾ, ਰੱਬ ਨੂੰ ਛੱਡ ਕੇ ਪਰਮਾਤਮਾ ਨਾਲੋਂ ਤੋੜੀ ਜਾਂਦੇ ਨੇ ਜਿਹੜੇ। ਸੜ ਜਾਏ ਕਲਮ, ਸੜ ਜਾਏ ਤੇਰੀ ਦਵਾਤ, ਸੜ ਜਾਏ ਤੇਰਾ ਕਾਗਜ਼, ਲਿਖਣ ਵਾਲਿਆ ਤੂੰ ਸੜ ਜਾਏ। ਵੇਖੋ ਹੁਣ ਮਾੜੇ ਗੀਤ ਲਿਖਣ ਵਾਲਿਆਂ ਨੂੰ ਇਹ ਕਹਿੰਦੇ ਆ, ਸਾਡੇ ਵਰਗਾ ਸਟੇਜ ਤੇ ਬੋਲ ਦਿੰਦਾ ਹੈ, ਲਓ ਜੀ ਗਾਇਕਾਂ ਤੇ ਤਵਾ ਲਾਤਾ, ਐਂ ਕਹਿਤਾ। ਓਏ ਅਸੀਂ ਕੌਣ ਆ ਲਾਉਣ ਵਾਲੇ? ਸਾਡੀ ਔਕਾਤ ਕੀ ਹੈ ਕਿਸੇ?